ਇਦਾਂ ਹੀ ਵੀ ਭਾਈ ਅਸੀਂ ਕੰਪਲੇਂਟ ਕਰਤੀ, ਦੁਖੀ ਹੋ ਕੇ ਕੀਤੀ ਆ ਰਾਜੇ ਅਸੀਂ।
ਪੁਲਿਸ ਦੇ ਸਾਹਮਣੇ ਮੇਰੇ ਬਾਪੂ ਜੀ ਦੇ ਸੱਟਾਂ ਮਾਰੀਆਂ ਆ, ਤੁਸੀਂ ਦੇਖ ਸਕਦੇ ਹੋ ਸੱਟਾਂ ਇਹਨਾਂ ਦੇ ਤੇ
ਹੂੰ
ਭਾਈ ਫਿਰ ਦੁਬਾਰੇ ਸਾਨੂੰ ਚਿੰਬੜ ਗਏ ਸਾਰੇ।
ਸਰ, ਤੇ ਸਾਡੀ ਐਫ ਆਰ I ਦਾ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ ਸਰ।
ਹੂੰ
ਤੇ
ਮੇਰੇ ਬੇਟੇ ਨੂੰ ਕੁੱਟਣ ਆਏ ਤੇ ਮੇਰੇ ਘਰ ਵਾਲੇ ਨੂੰ, ਸਾਨੂੰ ਸਾਰੇ ਟੱਬਰ ਨੂੰ, ਬੇਟੀਆਂ ਨੂੰ ਮੇਰੀਆਂ ਨੂੰ।
ਹੈਲਪਲਾਈਨ ਨੰਬਰ ਤੇ ਕਾਲ ਕੀਤਾ ਗਿਆ ਸੀ ਜੀ।
ਠੀਕ ਹੈ।
ਤੇ ਸਰ ਉਹਨਾਂ ਨੇ ਸਾਨੂੰ ਕੋਲੇ ਖੜਵਾ ਅ, ਖੜ ਕੇ ਜੀ ਕਟਵਾ ਦਿੱਤਾ ਜੀ।
ਹੋਣਗੇ ਵੀਹ ਬਾਈ ਬੰਦੇ ਹੋਣਗੇ ਘੱਟੋ ਘੱਟ।
ਨਾਮ ਤੁਹਾਡਾ?
ਮੇਰਾ ਨਾਮ ਭਾਜੀ ਵਿਕਰਮ ਸਿੰਘ ਜੀ।
ਵਿਕਰਮ ਸਿੰਘ ਸਿੰਘ ਕੀ ਗੱਲ ਹੋਈ ਸੀਗੀ?
ਸਰ ਅਸੀਂ ਕੰਪਲੇਂਟ ਕੀਤੀ ਜੀ, ਇਹ ਲੋਕ ਸਾਨੂੰ ਹਰਾਸਮੈਂਟ ਕਰ ਰਹੇ ਸੀ ਰਾਤ ਨੂੰ ਤੇ ਇਹ ਸਰ ਉੱਚੀ ਉੱਚੀ ਲਲਕਾਰੇ ਮਾਰਦੇ ਪਏ ਸੀ ਜੀ ਕੋਠੇ ਤੇ ਚੜ੍ਹ ਕੇ ਜੀ।
ਹੂੰ। ਮਤਲਬ ਇਹ ਕਿੱਥੋਂ ਦੀ ਗੱਲ ਆ, ਵਾਰਡ ਨੰਬਰ ਕਿੰਨਾ ਤੁਹਾਡਾ?
ਸੇਖਾ ਰੋਡ, ਗਲੀ ਨੰਬਰ ਪੰਜ ਜੀ।
ਠੀਕ ਹੈ।
ਤੇ ਨੀਅਰ ਆਟਾ ਚੱਕੀ ਜੀ, ਦੁਰਗਾ ਡੈਰੀ ਜੀ।
ਹੂੰ। ਹੂੰ
ਤੇ ਸਰ ਇਹ ਲੋਕ ਬੜਾ ਗੁੰਡਾਗਰਦੀ ਕਰਦੇ ਸੀ ਸਾਡੇ ਤੇ।
ਹੂੰ
ਤੇ ਇਹਨਾਂ ਨੇ ਸਰ ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਕਿ ਸਰ ਇਹਨਾਂ ਨੂੰ ਸ਼ਾਂਤ ਕੀਤਾ ਜਾਵੇ, ਤੇ ਪੁਲਿਸ ਦੇ ਹੁੰਦਿਆਂ ਸਰ ਇਹਨਾਂ ਨੇ ਮੇਰੇ ਬਾਪੂ ਜੀ ਦੇ ਕਰਨ ਲੱਗਾ ਤਾਂ ਸਰ ਇਹ ਦ- ਦਾਰੂ ਪੀ ਕੇ ਜੀ ਇਹ ਲਲਕਾਰੇ ਮਾਰਦੇ ਸੀ ਜੀ।
ਹੂੰ। ਅੱਛਾ।
ਜੇ ਸਰ ਇਹਨਾਂ ਨੂੰ ਇਹ ਗੱਲ ਦਾ ਮਤਲਬ ਇਹਨਾਂ ਤੇ ਐਕਸ਼ਨ ਲਿੱਤਾ ਗਿਆ ਜੀ, ਤਾਂ ਇਹਨਾਂ ਨੇ ਜੀ ਪੁਲਿਸ ਦੇ ਸਾਹਮਣੇ ਮੇਰੇ ਬਾਪੂ ਜੀ ਦੇ ਸੱਟਾਂ ਮਾਰੀਆਂ ਆ, ਤੁਸੀਂ ਦੇਖ ਸਕਦੇ ਹੋ ਸੱਟਾਂ ਇਹਨਾਂ ਦੇ।
ਹੂੰ
ਤੇ ਬਾਈ ਜੀ ਇਹ ਬਹੁਤ ਜ਼ਿਆਦਾ ਹਰਾਸਮੈਂਟ ਕਰ ਰਹੇ ਸੀ ਜੀ ਸਾਨੂੰ। ਸਾਡੇ ਘਰ ਆ ਕੇ ਜੀ ਪੁਲਿਸ ਦੇ ਸਾਹਮਣੇ ਇਹਨਾਂ ਨੇ ਸਾਡੇ ਸੱਟਾਂ ਮਾਰੀਆਂ ਜੀ।
ਹੂੰ
ਤੇ ਇਹਨਾਂ ਨੂੰ ਬਾਈ ਜੀ ਨੱਥ ਪਾਉਣੀ ਚਾਹੀਦੀ ਆ ਤੇ ਅਸੀਂ ਸਾਡੀ ਬੇਨਤੀ।
ਅੱਛਾ, ਸੱਟਾਂ ਕਿੱਥੇ ਕਿੱਥੇ ਲੱਗੀਆਂ ਤੁਹਾਡੇ? ਕੀ ਡਾਕਟਰ ਰਿਪੋਰਟ ਨੇ ਕੀ ਕਿਹਾ ਤੁਹਾਨੂੰ?
ਸਰ ਮੇਰੀ ਅ, ਮੇਰੀ ਪੱਗ ਲਾਹੀ ਗਈ ਜੀ ਤੇ ਮੇਰੇ ਬਾਪੂ ਜੀ ਦੀ ਪੱਗ ਲਾਹੀ ਗਈ ਜੀ।
ਹੂੰ।
ਤੇ ਇਹਨਾਂ ਦੇ ਸੱਟਾਂ ਤੁਸੀਂ ਦੇਖ ਉਹ ਸਰ ਵੀਹ ਬੰਦੇ ਸੀਗੇ ਜੀ।
ਕਿੰਨੇ ਬੰਦੇ ਸੀਗੇ? ਜਿਹਨੇ ਕੁੱਟਮਾਰ ਕੀਤੀ ਹੈ?
ਹਾਂਜੀ ਬਾਈ ਜੀ।
ਉਹਨਾਂ ਦੇ ਨਾਮ ਕੁਛ ਯਾਦ ਨੇ ਤੁਹਾਡੇ? ਕੀ ਨਾਮ ਸੀਗੇ?
ਸਰ ਅ, ਅਨਮੋਲ ਸਿੰਘ ਜੀ ਤੇ ਅਮਨਦੀਪ ਸਿੰਘ ਜੀ ਸਨ of Dhanna Singh ji ਤੇ ਜੀ ਮੋਨਾ ਸਿੰਘ ਜੀ,
ਹੂੰ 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 ਹੂੰ
ਮੋਨਾ ਸਿੰਘ ਤੇ ਸਨ- ਅ, ਸਣੀ ਸਿੰਘ ਜੀ।
ਐਫ ਆਈ ਦਰਜ ਕਰਾਈ ਗਈ ਤੁਹਾਡੇ ਵੱਲੋਂ?
ਐਫ ਆਈ ਆਰ ਦਰਜ ਕਰਾਈ ਹੈ ਸਰ, ਤੇ ਸਾਡੀ ਐਫ ਆਰ ਆਈ ਦਾ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ ਸਰ, ਤੇ ਸਾਨੂੰ ਸਖਤ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਹੂੰ। ਅੱਛਾ, ਤੁਹਾਡੇ ਕੋਲੇ ਕੋਈ ਬਿਆਨ ਲੈਣ ਦਾ ਆਇਆ ਨਹੀਂ ਕੋਈ?
ਸਰ ਸਾਡੇ ਕੋਲੇ ਬਿਆਨ ਲੈਣ ਆਏ, ਪਰ ਸਾਡਾ ਅ, ਸਾਡੀ ਸਟੇਟਮੈਂਟ ਲਿੱਤੀ ਜੀ ਮੂੰਹ ਜ਼ਬਾਨੀ, ਪਰ ਸਰ ਉਹਨਾਂ ਨੇ ਫਿਲ ਕੁਛ ਨਹੀਂ ਕੀਤਾ ਜੀ ਫਾਰਮ ਤੇ।
ਹੂੰ। ਹੂੰ ਤਾਂ ਕੀ ਮੰਗ ਕਰਦੇ ਹੋ ਤੁਸੀਂ?
ਸਰ ਅਸੀਂ ਇਨਫਾ- ਇਨਸਾਫ ਚਾਹੁੰਦੇ ਹਾਂ ਜੀ।
ਹੂੰ ਇਨਸਾਫ ਕਿੱਦਾਂ?
ਸਰ ਉਹਨਾਂ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਤੇ ਪਰਚੇ ਦਰਜ ਕੀਤੇ ਜਾਣ ਜੀ।
ਕਿਹੜੇ ਕਿਹੜੇ ਬੰਦਿਆਂ ਤੇ?
ਸਰ ਜਿਨ੍ਹਾਂ ਦੇ ਮੈਂ ਨਾਮ ਬੋਲੇ ਜੀ, ਅਮਨਦੀਪ ਸਿੰਘ ਜੀ ਸਨ of Dhanna Singh ji, Anmol Singh ji son of Darshan Singh ji ਅ, ਤੇ ਸਣੀ ਸਿੰਘ ਜੀ ਸਨ of ਮਾਨਾ ਸਿੰਘ ਜੀ।
ਹੂੰ ਹੂੰ ਹੂੰ। ਇਹ ਸਾਰੇ ਮੁੰਡੇ ਉਸੇ ਅਖਬਾਰ ਦੇ ਰਹਿਣੇ ਜਾਂ ਕੋਈ ਬਾਹਰੋਂ ਆਉਂਦੇ ਨੇ ਜੀ?
ਇਹ ਸਰ ਇਹ ਸਰ ਉਹਨਾਂ ਦੇ ਮੁੰਡੇ ਨੇ ਜੀ, ਜਿਨ੍ਹਾਂ ਜਿਨ੍ਹਾਂ ਦੇ ਮੈਂ ਨਾਮ ਬੋਲੇ ਜੀ, ਉਹਨਾਂ ਦੇ ਬੱਚੇ ਨੇ ਜੀ ਤੇ ਉਹਨਾਂ ਦੇ ਅ, ਡੈਡੀ ਮੰਮੀ ਨੇ ਜੀ।
ਹੂੰ। ਹੂੰ। ਹੂੰ
ਤੇ ਸਰ ਅ, ਇਹਨਾਂ ਤੋਂ ਸਾਨੂੰ ਖਤਰਾ ਬਹੁਤ ਹੀ ਹੈ ਜੀ, ਕਿਉਂਕਿ ਸਾਡੇ ਜੀ ਧੀਆਂ ਭੈਣਾਂ ਵਾਲੇ ਘਰ ਨੇ ਜੀ, ਤਾਂ ਕਰਕੇ ਜੀ।
ਹੂੰ। ਹੂੰ।
ਤੇ ਇਹਨਾਂ ਨੇ ਜੀ ਸਾਡੇ ਮੇਰੇ ਮੰਮੀ ਜੀ ਦੇ ਜੀ, ਮੇਰੇ ਬਾਪੂ ਜੀ ਦੇ ਜੀ, ਤੇ ਸਾਡੇ ਘਰ ਆ ਕੇ ਜੀ ਸਾਡੇ ਨਾਲ ਧੱਕਾ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਜੀ।
ਹੂੰ। ਹੂੰ।
ਤੇ ਆ ਮੇਰੇ ਬਾਪੂ ਜੀ ਦੇ ਤੁਸੀਂ ਸੱਟਾਂ ਦੇਖ ਸਕਦੇ ਹੋ।
ਹੂੰ।
ਪੁਲਿਸ ਦੀ ਗਵਾਹੀ ਨਾਲ।
ਅੱਛਾ, ਪੁਲਿਸ ਦੀ ਹਾਜ਼ਰੀ ਕੁੱਟਿਆ ਜੀ?
ਹਾਂਜੀ ਸਰ, ਪੁਲਿਸ ਦੀ ਹਾਜ਼ਰੀ ਦੇ ਵਿੱਚ ਕੁੱਟਿਆ ਗਿਆ ਜੀ ਸਾਨੂੰ।
ਮ- ਕਿੱਥੋਂ ਮੁਲਾਜ਼ਮ ਆਏ ਸੀਗੇ ਉਹ?
ਹਾਂਜੀ ਸਰ।
ਮੁਲਾਜ਼ਮ ਕਿੱਥੋਂ ਆਏ ਸੀ ਉਹ?
ਅ,
ਪੁਲਿਸ ਮੁਲਾਜ਼ਮ ਕਿੱਥੋਂ ਆਏ ਸੀ?
ਰਾਏਕੋਟ ਰੋਡ ਸਿਟੀ ਟੂ ਜੀ, ਥਾਣਾ ਸਿਟੀ ਟੂ ਜੀ।
ਹੂੰ ਹੂੰ ਹੂੰ। ਨਹੀਂ, ਥਾਣੇ 'ਚੋਂ ਆਏ ਸੀ ਜਾਂ ਮਤਲਬ ਦੂਜੇ ਆਏ ਸੀਗੇ ਜੀ?
ਥਾਣੇ 'ਚੋਂ ਸਰ।
ਥਾਣੇ 'ਚੋਂ ਆਏ ਸੀਗੇ।
ਹੈਲਪਲਾਈਨ ਨੰਬਰ 'ਤੇ ਕਾਲ ਕੀਤਾ ਗਿਆ ਸੀ ਜੀ।
ਠੀਕ ਹੈ।
ਅਤੇ ਸਰ ਉਹਨਾਂ ਨੇ ਸਾਨੂੰ ਕੋਲੇ ਖੜਵਾ ਅ, ਖੜ੍ਹ ਕੇ ਜੀ ਕਟਵਾ ਦਿੱਤਾ ਜੀ।
ਹੂੰ ਤੁਹਾਡੀ ਹੈਲਪ ਕਰਨ ਦੇ ਬਜਾਏ?
ਹਾਂਜੀ ਸਰ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਰ ਸਾਨੂੰ ਤਾਂ ਇਨਸਾਫ ਚਾਹੀਦਾ ਜੀ ਅਤੇ ਉਹ ਬੰਦਿਆਂ ਨੂੰ ਜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਉਹਨਾਂ 'ਤੇ ਅਤੇ ਉਹਨਾਂ ਨੂੰ ਸਰ ਅੰਦਰ ਕੀਤਾ ਜਾਵੇ ਜੀ।
ਜੀ ਅੰਕਲ, ਕੀ ਨਾਮ ਹੈ ਤੁਹਾਡਾ ਜੀ?
ਮੱਖਣ ਸਿੰਘ ਜੀ।
ਅੱਛਾ, ਕੀ ਗੱਲ ਹੋਈ ਸੀਗੀ ਜੀ?
ਮੈਂ ਸੇਖਾ ਰੋਡ ਗਲੀ ਨੰਬਰ ਪੰਜ ਰਹਿੰਦਾ ਜੀ।
ਹੂੰ।
ਉੱਥੇ ਬਹੁਤ ਸ਼ੋਰ ਸ਼ਰਾਬਾ ਹੁੰਦਾ ਜੀ ਅਤੇ ਕੁੱਟਮਾਰ ਕਰਦੇ ਨੇ ਜੀ ਉਹ ਮੇਰੇ।
ਹੂੰ।
ਆਂਢ ਗੁਆਂਢ 'ਚ ਬਹੁਤ ਰੌਲਾ ਪਾਉਂਦੇ ਨੇ, ਗਾਲਾਂ ਗਲੋਚੀਆਂ ਕੱਢਦੇ ਆ।
ਹੂੰ।
ਰਾਤ ਨੂੰ ਸ਼ੋਰ ਸ਼ਰਾਬਾ ਪੂਰਾ ਹੁੰਦਾ ਜੀ ਉੱਥੇ ਬਾਰਾਂ ਬਾਰਾਂ ਵਜੇ ਤੱਕ।
ਹੂੰ ਹੂੰ ਹੂੰ।
ਮੁੰਡੇ ਮੁੰਡੇ ਆਉਂਦੇ ਆ ਜੀ। ਉਹਦੇ ਕਾਰਨ ਮੈਨੂੰ ਬਹੁਤ ਖਤਰਾ ਜੀ ਇਹਨਾਂ ਤੋਂ।
ਉੱਥੇ ਚੜ੍ਹ ਕੇ ਲਲਕਾਰੇ ਮਾਰੇ।
ਕੋਠੇ 'ਤੇ ਚੜ੍ਹ ਕੇ ਲਲਕਾਰੇ ਮਾਰਦੇ ਆ ਜੀ, ਵਿੱਚ ਐਂ ਮੋਟਰਸਾਈਕਲ ਟੇਢੇ ਕਰਕੇ ਲਾਉਂਦੇ ਆ ਜੀ।
ਹੂੰ ਹੂੰ ਹੂੰ
ਮੈਨੂੰ ਬਹੁਤ ਇਹਨਾਂ ਤੋਂ ਖਤਰਾ ਜੀ, ਮੈਨੂੰ ਇਹਨਾਂ ਤੋਂ ਬਚਾਇਆ ਜਾਵੇ ਜੀ।
ਠੀਕ ਹੈ। ਅੱਛਾ, ਐਫ ਆਈ ਦਰਜ ਕਰਾਈ ਸੀ ਕੋਈ?
ਮੇਰਾ ਹਾਂਜੀ, ਐਫ I R ਦਰਜ ਕਰਾਈ ਹੋਈ ਆ ਜੀ।
ਤਾਂ ਅੱਛਾ, ਕੀ ਸੁਣਵਾਈ ਹੋਈ ਕੋਈ ਹੁਣ ਤੱਕ? ਹੋਈ ਨਹੀਂ?
ਕੋਈ ਸੁਣਵਾਈ ਨਹੀਂ ਹੋਈ ਜੀ ਹਾਲੇ।
ਠੀਕ ਹੈ। ਕਿੰਨਾ ਕੋਲ ਕੇਸ ਹੈ ਤੁਹਾਡਾ?
ਨਾਮ ਨਹੀਂ ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ।
ਅੱਛਾ, ਸਿਟੀ ਵਨ ਚ ਕਿ ਟੂ ਚ ਹੈ ਜੀ?
ਸਿਟੀ ਵਨ 'ਚ ਜੀ, ਟੂ ਦੇ ਵਿੱਚ ਜੀ।
ਅ- ਅੱਛਾ, ਕੀ ਮੰਗ ਕਰਦੇ ਹੋ
ਮੰਗ ਤਾਂ ਜੀ ਫੈਸਲਾ ਹੋਣਾ ਚਾਹੀਦਾ ਬਸ ਮੇਰੀ।
ਜੀ? ਕੀ ਨਾਮ ਹੈ ਤੁਹਾਡਾ?
ਰਣਜੀਤ ਕੌਰ।
ਹਾਂਜੀ, ਕੀ ਗੱਲ ਹੋਈ ਸੀਗੀ ਜੀ?
ਔਰ ਅਜੇ ਡੀ ਡੀਜੇ ਲਾ ਕੇ ਨੱਚਦੇ ਨੇਗੇ ਤੇ ਉੱਚੀ ਉੱਚੀ ਗੀਤ ਗੂਤ ਗਾਉਂਦੇ ਨੇ ਨਾਲ ਹੀ ਤੇ ਲਲਕਾਰੇ ਮਾਰਦੇ ਨੇ ਬਹੁਤ ਜ਼ਿਆਦਾ।
ਹੂੰ। ਹੂੰ। ਹੂੰ।
ਫਿਰ ਸਾਡੇ ਬੱਚਿਆਂ ਨੂੰ ਵੀ ਪੜ੍ਹਾਈ ਪੜ੍ਹਾਈ 'ਚ ਵੀ ਜਾਣੀ ਕਿ ਸਾਨੂੰ ਦਿੱਕਤ ਆਉਂਦੀ ਹੈਗੀ, ਪੜ੍ਹਦੇ ਨੇਗੇ।
ਹੂੰ। ਆਂਢ ਗੁਆਂਢ ਦਿੱਕਤ ਆਉਂਦੀ ਆ?
ਆਂਢ ਗੁਆਂਢ ਸਾਰੇ ਹੀ ਵੀ ਦਿੱਕਤ ਆਉਂਦੀ ਹੈਗੀ ਵੀ ਚਲੋ ਕੋਈ ਬੋਲਦਾ ਨਹੀਂ, ਅਸੀਂ ਬੋਲ ਪਏ ਫਿਰ।
ਹੂੰ। ਹੂੰ।
ਇੱਦਾਂ ਹੀ ਵੀ ਭਾਈ ਅਸੀਂ ਕੰਪਲੇਂਟ ਕਰਤੀ, ਦੁਖੀ ਹੋ ਕੇ ਕੀਤੀ ਹੈ ਰਾਜੇ ਅਸੀਂ, ਹੋਰ ਕੋਈ ਗੱਲ ਨਹੀਂ ਹੈਗੀ ਸੀਗੀ।
ਹੂੰ। ਹੂੰ ਹੂੰ।
ਫਿਰ ਇਹ ਸਾਨੂੰ ਪੈ ਗਏ। ਇਹਨਾਂ ਦੀ ਇੱਕ ਲੇਡੀਜ਼ ਨੇ ਗਾਲ ਕੱਢੀ ਸਾਨੂੰ।
ਹੂੰ ਹੂੰ।
ਲੇਡੀਜ਼ ਤੋਂ ਗਾਲ ਤੋਂ ਕੱਢਣ ਤੋਂ ਪਹਿਲਾਂ ਵੀ ਫਿਰ ਕਹਿੰਦੇ ਕੰਪਲੇਂਟ ਕਿਹਨੇ ਕੀਤੀ ਹੈਗੀ?
ਹੂੰ।
ਅਸੀਂ ਕਿਹਾ ਅਸੀਂ ਕੀਤੀ ਹੈ ਭਾਈ। ਫਿਰ ਦੁਬਾਰੇ ਸਾਨੂੰ ਚਿੰਬੜ ਗਏ ਸਾਰੇ।
ਅੱਛਾ, ਘਰੇ ਆ ਗਏ?
ਹਾਂ, ਘਰੇ ਆ ਗਏ ਸਾਡੇ ਅੰਦਰ, ਮੇਰੇ ਬੇਟੇ ਨੂੰ ਕੁੱਟਣ ਆਏ ਤੇ ਮੇਰੇ ਘਰ ਵਾਲੇ ਨੂੰ, ਸਾਨੂੰ ਸਾਰੇ ਟੱਬਰ ਨੂੰ, ਬੇਟੀਆਂ ਨੂੰ ਮੇਰੀਆਂ ਨੂੰ।
ਹੂੰ ਹੂੰ। ਹੂੰ।
ਅੰਦਰ ਸਾਡੇ ਤੇ ਹਮਲਾ ਕੀਤਾ ਇਹਨਾਂ ਨੇ, ਮੁੰਡਿਆਂ ਨੇ।
ਹੂੰ। ਕਿੰਨੇ ਬੰਦੇ ਸੀਗੇ?
ਹੋਣਗੇ ਵੀਹ ਬਾਈ ਬੰਦੇ ਹੋਣਗੇ ਘੱਟੋ ਘੱਟ।
ਹੂੰ।
ਵੀ ਇੱਦਾਂ ਹੀ ਹੋਇਆ ਚੱਲਿਆ ਇਹਨਾਂ ਦਾ, ਆਹੀ ਉਹ ਉਹ ਕਰਿਆ ਇਹਨਾਂ ਨੇ।
ਮੌਕੇ 'ਤੇ ਪੁਲਿਸ ਮੌਜੂਦ ਸੀਗੀ?
ਮਹਾਂ ਪੁਲਿਸ ਵਾਲਾ ਹੈਗਾ ਸੀ, ਪੁਲਿਸ ਵਾਲੇ ਨੇ ਵਾਇਰਲੈਸ ਕੀਤੀ ਹੈਗੀ ਵੀ ਕੰਟਰੋਲ ਰੂਮ ਤੋਂ ਹੋਰ ਤੁਸੀਂ ਭੇਜੋ ਜੀ, ਕੰਮ ਖਰਾਬ ਹੋ ਗਿਆ।
ਹੂੰ। ਹੂੰ।
ਹੋਰ ਕੋ ਆ ਆਹ ਗੱਲ ਹੋਈ ਹੈ ਵੀਰ ਜੀ।
ਹੂੰ।
ਫਿਰ ਅਸੀਂ ਗੇਟ ਬੰਦ ਕਰ ਲਿਆ ਆਪਦਾ, ਜ਼ਬਰਦਸਤੀ ਸਾਡੇ ਲੋਕਾਂ ਨੇ ਕਰਵਾਇਆ ਅੱਧਾ ਨੇ।
ਹੂੰ।
ਤੇ ਇੱਕ ਮੁੰਡਾ ਕਹਿੰਦਾ ਵੀ ਲੇਡੀਜ਼ ਨੂੰ ਹੱਥ ਪਾਵਾਂਗੇ ਤਾਂ ਗਲਤ ਗੱਲ ਹੋ ਜੂਗੀ ਕਹਿੰਦਾ।
ਹੂੰ। ਇਨਸਾਫ ਦੀ ਕੀ ਮੰਗ ਕਰਦੇ ਹੋ?
ਸਾਹਿਬ ਜੀ ਜੀ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਦੇਖੋ।